ਭਗਵੰਤ ਸਿੰਘ ਪੁੱਤਰ ਸੋਹਣ ਸਿੰਘ ਜੀ ਵਾਸੀ ਸਰਹਾਲੇ ਦਾ ਸੀ। ਇਹਦਾ ਜਿਹੜਾ ਕੱਲ੍ਹ ਸੱਤ ਕੁ ਵਜੇ ਇਹਦੇ ਘਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋਰ ਸੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ, ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ। ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਸੀ ਰਘਬੀਰ ਸਿੰਘ, ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ ਬਾਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਨਾਂ ਤੋਂ ਜਿਹੜੇ ਰਿਵਾਲਵਰ ਬਰਾਮਦ ਕਰ ਲਿਆ ਤੇ ਇੱਕ ਆਪਣਾ ਕਾਰ ਬਰਾਮਦ ਕਰ ਲਈ ਆ। ਤੇ ਇਹਨਾਂ ਦੇ ਵਿਰੁੱਧ ਐਫ ਆਰ ਨੰਬਰ ਤਰਾਨਵੇਂ ਦਰਜ ਕੀਤੀ ਹੈ ਛੱਬੀ ਨੌ ਤੇ ਇੱਕ ਸੌ ਧਾਰਾ ਇੱਕ ਸੌ ਤਿੰਨ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ, ਤਿੰਨ ਇੱਕ ਤਿੰਨ ਸੌ ਤੇਤੀ ਬੀ ਐਨ ਐਸ ਆਰਮ ਦਰਜ ਕੀਤੀ।
ਸਰ, ਕਿੰਨੇ ਦੋਸ਼ੀ ਸੀਗੇ ਤੇ ਕਿੰਨੇ ਗ੍ਰਿਫਤਾਰ ਹੋਏ ਤੇ ਕਿੰਨੇ ਹਥਿਆਰ ਫੜੇ ਗਏ ਤੇ ਸਾਰਿਆਂ ਕੋਲ ਹਥਿਆਰ ਸੀ?
ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆਪਣਾ ਇਹਨਾਂ ਦੇ ਬਰਖਲਾਫ ਜਿਹੜਾ ਪਰਚਾ ਹੈ, ਉਹ ਛੇ ਤੋਂ ਸੱਤ ਦੋਸ਼ੀ ਦਿਖਾਏ ਉਹਨਾਂ ਨੇ ਤੇ ਜਿਹੜੇ ਆਪਣਾ ਇਹ ਗ੍ਰਿਫਤਾਰ ਤਿੰਨ ਕਰ ਲਏ।
ਮਤਲਬ ਕਿ ਕਿਹੜੇ ਕਿਹੜੇ ਅਹ, ਮੁੱਖ ਦੋਸ਼ੀ ਕਿਹੜੇ ਸੀਗੇ ਤੇ ਅਹ, ਮੁੱਖ ਦੋਸ਼ੀ ਗ੍ਰਿਫਤਾਰ ਹੋਇਆ ਸੀ?
ਮੁ ਮੁੱਖ ਦੋਸ਼ੀ ਜਿਹੜਾ ਹੈ, ਮੇਨ ਦੋਸ਼ੀ ਜਿਹਨੇ ਆਪਣਾ ਫਾਇਰ ਮਾਰਿਆ, ਅਮਰਪ੍ਰੀਤ ਸਿੰਘ ਫੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਸੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ ਇਹ ਉਹਦੇ ਨਾਲ ਉਹਦਾ ਸਾਥੀ ਪਿੰਡ ਤੋਂ, ਮਰੜੀ ਕਲਾਂ ਤੋਂ।
ਜਗਨਪ੍ਰੀਤ ਕੌਣ ਹੈ ਜੀ? ਸਰ, ਦੱਸਿਆ ਗਿਆ ਕਿ ਉਹਦਾ ਵੱਡਾ ਬੇਟਾ ਵੀ ਜਿਹਦੇ ਨਾਲ ਸਾਰੀ ਵਾਰਦਾਤ ਹੋਈ, ਜਿਹਦੇ ਕਾਰਨ ਵਾਰਦਾਤ ਹੋਈ, ਉਹ ਵੀ ਉਹਦੇ ਨਾਲ ਸੀਗਾ, ਕਿ ਉਹ ਵੀ ਅਰੈਸਟ ਕੀਤਾ ਗਿਆ ਜਾਂ ਕੀ ਹੋਇਆ?
ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ, ਜਿਹੜਾ ਉੱਥੇ ਬੇਟਾ ਕੋਲ ਸਕੂਲ ਦੇ ਵਿੱਚ ਕੋਈ ਬੱਚਾ ਬੱਚਾ ਨਾਲ ਲੜਦਾ ਸੀ, ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵੰਤ ਸਿੰਘ ਨੇ ਵੀ ਇਸ ਤਰ੍ਹਾਂ ਨਾ ਕਰਿਆ ਕਰ। ਤੇ ਇਸ ਗੱਲ
ਸਰ, ਉਹ ਉਹਦੇ ਤੇ ਵੀ ਕੋਈ ਮੁਕੱਦਮਾ ਦਰਜ ਹੋਇਆ ਨਾਲ ਸੀਗਾ ਨਾ ਉਸ ਵੇਲੇ?
ਹਾਂ ਹਾਂਜੀ ਹਾਂਜੀ ਹੋਇਆ।
ਉਹਨੂੰ ਗ੍ਰਿਫਤਾਰ ਕੀਤਾ ਜਾਂ ਨਹੀਂ?
ਨਹੀਂ, ਅਜੇ ਛਾਪੇਮਾਰੀ ਕਰ ਰਹੇ, ਉਹਨਾਂ ਨੂੰ ਕਰ ਲਾਂਗੇ ਜਲਦੀ ਗ੍ਰਿਫਤਾਰ।
ਹੁਣ ਟੋਟਲ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ?
ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਹੋਏ। ਇਹਨਾਂ 'ਚ ਇੱਕ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ, ਦਲੇਰ ਸਿੰਘ ਜਿਹੜਾ, ਇਹਦੇ ਬਰਖਲਾਫ ਇੱਕ ਤਿੰਨ ਸੌ ਛੱਬੀ ਦਾ ਮੁਕੱਦਮਾ ਵੀ ਦਰਜ ਹੈ ਆਪਣਾ ਮਜੀਠੇ ਥਾਣੇ।
ਮੇਨ ਤੇ ਜਿਹੜਾ ਅਹ, ਜਿਹਨੇ ਗੋਲੀਆਂ ਮਾਰੀਆਂ ਵੀ ਉਹ ਵੀ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਪਿੱਛੇ?
ਹਾਂਜੀ, ਨਹੀਂ, ਉਹਦਾ ਨਹੀਂ ਕੋਈ।
ਕਿਉਂਕਿ ਸਾਬਕਾ ਫੌਜੀ ਹੈ ਕਿ
ਸਾਬਕਾ ਸਾਬਕਾ ਫੌਜੀ।
ਹੁਣ ਕੀ ਐਕਸ਼ਨ ਕੀ ਕੀਤਾ ਕੀ ਰਹੇ?
ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅੱਜ ਅਰੈਸਟ ਪਾਈ ਹੈ ਇਹਨਾਂ ਦੀ ਤੇ ਸੁਬਾਹ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਤੇ ਲਾਇਸੈਂਸ ਜਿਹੜਾ ਇਹਦਾ ਕੈਂਸਲ ਕਰਨ ਲਈ ਭੇਜਾਂਗੇ।
ਸਰ, ਇਹ ਜਿੰਨਾ ਵੀ ਇੰਸੀਡੈਂਟ ਹੋਇਆ, ਇਹਦੇ ਪਿੱਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫਤੀਸ਼ ਤੁਸੀਂ ਕੀਤੀ ਹੈ, ਉਹ ਕੀ ਰਹੀ ਹੈ, ਦੱਸ ਸਕਦੇ ਹੋ?
ਉਹ ਕੀ ਹੈ?
ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਅਮਲ 'ਚ ਲਿਆਵਾਂਗੇ।
ਸਰ, ਜਿਹੜਾ ਦੋਸ਼ੀ ਤੇ ਪਰਚਾ ਦੱਸ ਰਹੇ ਹੋ ਉਹ ਮਜੀਠੇ ਦੇ ਵਿੱਚ, ਉਹ ਕਿਸ ਵਜ੍ਹਾ ਨਾਲ ਦਰਜ ਹੈ ਜੀ, ਕਿਸ ਕਾਰਨ?
ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਹੋਇਆ ਸੀ ਹੋਰ ਕਿਸੇ ਨਾਲ।
ਸਰ, ਪਰਿਵਾਰ ਦਾ ਕਹਿਣਾ ਵੀ ਬੱਚੇ ਨੇ ਕਿਹਾ ਸੀ ਕਿ ਉਹਦੇ ਸਿਰ 'ਚ ਵੀ ਗੋਲੀ ਮਾਰੋ।
ਉਹ ਅਸੀਂ ਵੈਰੀਫਾਈ ਕਰਦੇ ਹਾਂ ਕਿ ਜੋ ਵੀ ਆਪਣਾ ਦੋਸ਼ੀ ਹੋਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।